ਦੋਸਤੋ, ਇੱਕ ਕਹਾਵਤ ਹੈ ਕਿ ਮੁੜਕੜ ਬੋਤੀ ਬੋਹੜ ਦੇ ਥੱਲੇ। ਇਹ ਪੰਜਾਬੀ ਦੀ ਕਹਾਵਤ, ਇਹ ਮੁਹਾਵਰਾ ਇਨ੍ਹੀਂ ਦਿਨੀਂ ਪਾਕਿਸਤਾਨ ਤੇ ਪਾਕਿਸਤਾਨ ਦੀ ਕ੍ਰਿਕਟ ਟੀਮ ਤੇ ਪਾਕਿਸਤਾਨ ਦੇ ਕ੍ਰਿਕਟ ਕੰਟਰੋਲ ਬੋਰਡ ਯਾਨੀ PCB ਤੇ ਫਿੱਟ ਬੈਠ ਰਿਹਾ। ਉਹੀ ਪਾਕਿਸਤਾਨ ਤੇ ਉਹੀ PCB ਜਿਹੜਾ ਕਹਿ ਰਿਹਾ ਸੀ ਕਿ ਅਸੀਂ ਇੰਡੀਆ ਤੇ ਸ਼੍ਰੀਲੰਕਾ ਦੇ ਵਿੱਚ ਚੱਲ ਰਹੇ T20 world cup 2026 ਦੇ ਵਿੱਚ ਭਾਰਤ ਦੇ ਨਾਲ ਮੁਕਾਬਲਾ ਨਹੀਂ ਖੇਡਾਂਗੇ, ਕਿਉਂਕਿ ਦੋਨੋਂ ਟੀਮਾਂ ਗਰੁੱਪ A ਦੇ ਵਿੱਚ ਨੇ ਤੇ A group ਦੇ ਸ਼ਡਿਊਲ ਦੇ ਅਨੁਸਾਰ 15 ਫਰਵਰੀ ਨੂੰ ਸ਼ਾਮ 7 ਵਜੇ ਕੋਲੰਬੋ ਦੇ ਵਿੱਚ ਪਾਕਿਸਤਾਨ ਤੇ ਇੰਡੀਆ ਦਾ ਮੈਚ ਹੋਣਾ ਸੀ। ਪਰ ਇਸ ਤੋਂ ਪਹਿਲਾਂ ਹੀ ਪਾਕਿਸਤਾਨ ਜਵਾਬ ਦੇ ਦਿੰਦਾ, ICC ਨੂੰ ਸਿੱਧੇ ਰੂਪ ਦੇ ਵਿੱਚ ਕਹਿ ਦਿੰਦਾ ਹੈ ਕਿ ਅਸੀਂ ਭਾਰਤ ਦੇ ਖਿਲਾਫ ਮੈਚ ਨਹੀਂ ਖੇਡਾਂਗੇ। ਤੇ ਹੁਣ ਇਸ ਤੋਂ ਉਲਟ ਪਾਕਿਸਤਾਨ ਤੇ PCB ਯਾਨੀ ਕਿ ਪਾਕਿਸਤਾਨ ਕੰਟਰੋਲ ਕ੍ਰਿਕਟ ਬੋਰਡ ਨੇ ਇੱਕ ਐਸਾ ਯੂ ਟਰਨ ਲਿਆ ਤੇ ਯੂ ਟਰਨ ਲੈ ਕੇ ਸਿੱਧਾ ਉਸੇ ਮੈਚ ਦੇ ਵਿੱਚ ਪਾਕਿਸਤਾਨ ਦੀ ਟੀਮ ਹੁਣ ਸਾਨੂੰ ਨਜ਼ਰ ਆਊਗੀ, ਜਿਹੜਾ ਮੈਚ ਖੇਡਣ ਤੋਂ ਪਾਕਿਸਤਾਨ ਦੀ ਟੀਮ ਇਨਕਾਰ ਕਰ ਰਹੀ ਸੀ। ਹਾਂ, 15 ਫਰਵਰੀ ਨੂੰ ਸ਼ਾਮ 7 ਵਜੇ ਜਿਹੜਾ ਸ਼ਡਿਊਲ ਦੇ ਅਨੁਸਾਰ ਭਾਰਤ ਪਾਕਿਸਤਾਨ ਦਾ ਮੈਚ ਸੀ, ਉਹ ਹੁਣ ਪਾਕਿਸਤਾਨ ਦੀ ਟੀਮ ਭਾਰਤ ਦੇ ਮੁਕਾਬਲੇ ਖੇਡੂਗੀ। ਤੇ ਅੱਜ ਪਾਕਿਸਤਾਨ ਦੀ ਸਰਕਾਰ ਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਕ੍ਰਿਕਟ ਟੀਮ ਨੂੰ ਇਹ ਪਰਮਿਸ਼ਨ ਦੇ ਦਿੱਤੀ ਹੈ ਤੇ ਕਿਹਾ ਇਹ ਜਾ ਰਿਹਾ ਕਿ ਅਸੀਂ ਕ੍ਰਿਕਟ ਦੀ ਸਪਿਰਿਟ ਨੂੰ ਕਾਇਮ ਰੱਖਣਾ, ਇਸ ਦੀ ਸਪਿਰਿਟ ਨੂੰ ਅਸੀਂ ਡੇਗ ਨਹੀਂ ਸਕਦੇ। ਪਰ ਕਾਰਨ ਇਹ ਹੈ ਕਿ ਦੂਸਰੇ ਪਾਸੇ ICC ਨੇ ਪੂਰੇ ਤਰੀਕੇ ਦੇ ਨਾਲ ਪਾਕਿਸਤਾਨੀ ਕ੍ਰਿਕਟ ਕੰਟਰੋਲ ਬੋਰਡ ਦੀ ਧੌਣ ਮਰੋੜ ਕੇ ਰੱਖ ਦਿੱਤੀ ਸੀ। ਪਾਕਿਸਤਾਨ ਨੇ ਬਹੁਤ ਸਾਰੀਆਂ ਸ਼ਰਤਾਂ ਰੱਖੀਆਂ ICC ਦੇ ਅੱਗੇ ਕਿ ਜੇ ਐਦਾਂ ਕਰੋਗੇ ਤਾਂ ਅਸੀਂ ਖੇਡਾਂਗੇ, ਆਹ ਕਰੋਗੇ ਤਾਂ ਅਸੀਂ ਖੇਡਾਂਗੇ। ਪਰ ICC, international cricket council ਹੈ ਜਿਹੜੀ, ਉਹਨੇ ਪਾਕਿਸਤਾਨ ਦੀ ਇੱਕ ਵੀ ਸ਼ਰਤ ਨਹੀਂ ਮੰਨੀ ਤੇ ਦੂਸਰੇ ਪਾਸੇ ਪਾਕਿਸਤਾਨ ਜਿਹੜਾ ਕਹਿ ਰਿਹਾ ਸੀ ਕਿ ਮੈਚ ਨਹੀਂ ਖੇਡਾਂਗੇ, ਹੁਣ ਮੈਚ ਖੇਡਣ ਦੇ ਲਈ ਮੰਨ ਗਿਆ, ਰਾਜੀ ਹੋ ਗਿਆ। ਪਰ ਬਹੁਤ ਸਾਰੇ ਸਵਾਲ ਇਹ ਨੇ ਕਿ ਪਾਕਿਸਤਾਨ ਦੀ ਟੀਮ ਭਾਰਤ ਦੇ ਮੁਕਾਬਲੇ ਖੇਡਣਾ ਕਿਉਂ ਨਹੀਂ ਚਾਹ ਰਹੀ ਸੀ, ਜਦੋਂ ਕਿ ਪਹਿਲਾਂ ਸ਼ਡਿਊਲ ਤੈਅ ਹੋਇਆ ਤੇ ਉਦੋਂ ਤਾਂ ਕੋਈ ਪਾਕਿਸਤਾਨ ਜਾਂ ਪਾਕਿਸਤਾਨ ਦੀ ਟੀਮ ਨੇ ਇਨਕਾਰ ਨਹੀਂ ਕੀਤਾ। ਦਰਅਸਲ ਇਹ ਸਾਰਾ ਵਿਵਾਦ ਬੰਗਲਾਦੇਸ਼ ਦੇ ਇੱਕ ਕ੍ਰਿਕਟ ਪਲੇਅਰ ਕਰਕੇ ਹੋਇਆ ਸੀ। ਤੁਹਾਨੂੰ ਯਾਦ ਹੋਣਾ ਕਿ ਹਾਲ ਹੀ ਦੇ ਵਿੱਚ ਜਿਹੜੀ ਇਸ ਸਾਲ 2026 ਦੀ IPL ਹੋਣੀ ਹੈ, ਉਸ ਦੇ ਲਈ ਬੋਲੀਆਂ ਲੱਗੀਆਂ ਸੀ, ਉਸ ਦੀ ਆਕਸ਼ਨ ਹੋਈ ਸੀ ਪਲੇਅਰਾਂ ਦੀ, ਤੇ ਉਸ ਆਕਸ਼ਨ ਦੇ ਵਿੱਚ ਸ਼ਾਹਰੁਖ ਖਾਨ ਦੀ ਨਾਈਟ ਰਾਈਡਰ ਜਿਹੜੀ ਟੀਮ ਹੈ ਕਲਕੱਤਾ ਦੀ, ਉਸਨੇ ਬੰਗਲਾਦੇਸ਼ ਦੇ ਕ੍ਰਿਕਟ ਖਿਡਾਰੀ ਮੁਜੀਬੁਰ ਰਹਿਮਾਨ ਨੂੰ 9 ਕਰੋੜ ਰੁਪਏ ਦੇ ਵਿੱਚ ਖਰੀਦ ਲਿਆ ਸੀ, ਸਾਈਨ ਕੀਤਾ ਸੀ। ਹੁਣ ਦੂਸਰੇ ਪਾਸੇ ਜੇਕਰ ਮੌਜੂਦਾ ਬੰਗਲਾਦੇਸ਼ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਬੰਗਲਾਦੇਸ਼ ਦੇ ਵਿੱਚ ਜਿਹੜੀ ਸੱਤਾ ਪਲਟ ਹੋਈ ਹੈ, ਸ਼ੇਖ ਹਸੀਨਾ ਦਾ ਰਾਜ ਖੁੱਸ ਗਿਆ ਤੇ ਉਹਨਾਂ ਦੀ ਜਗ੍ਹਾ ਤੇ ਮੁਹੰਮਦ ਯੂਨਸ ਜਿਹੜੇ ਪ੍ਰਧਾਨ ਮੰਤਰੀ ਨੇ, ਤੇ ਉਸ ਮੌਕੇ ਬੰਗਲਾਦੇਸ਼ ਦੇ ਵਿੱਚ ਰਹਿ ਰਹੇ ਹਿੰਦੂਆਂ ਦੇ ਉੱਤੇ ਅੱਤਿਆਚਾਰ ਹੋ ਰਿਹਾ ਸੀ, ਹਿੰਦੂਆਂ ਨੂੰ ਕੁੱਟਿਆ ਮਾਰਿਆ ਜਾ ਰਿਹਾ ਸੀ ਜਾਂ ਟਾਰਗੇਟ ਕੀਤਾ ਜਾ ਰਿਹਾ ਸੀ। ਇਸ ਗੱਲ ਦਾ ਵਿਰੋਧ ਇੰਡੀਆ ਦੇ ਵਿੱਚੋਂ ਉੱਠਿਆ। ਇੰਡੀਆ ਦੇ ਲੋਕਾਂ ਨੇ ਫਿਰ IPL ਜਾਂ ਫਿਰ ਭਾਰਤ ਸਰਕਾਰ ਦੇ ਅੱਗੇ ਇਹ ਗੁਜ਼ਾਰਿਸ਼ ਰੱਖੀ ਕਿ ਬੰਗਲਾਦੇਸ਼ ਦਾ ਜਿਹੜਾ ਖਿਡਾਰੀ ਸ਼ਾਹਰੁਖ ਖਾਨ ਨੇ ਆਪਣੀ ਟੀਮ ਦੇ ਵਿੱਚ ਮੁਜੀਬੁਰ ਰਹਿਮਾਨ ਖਰੀਦਿਆ, ਉਸ ਨੂੰ ਰਿਲੀਵ ਕਰ ਦਿੱਤਾ ਜਾਵੇ, ਯਾਨੀ ਕਿ ਉਸ ਨੂੰ ਟੀਮ ਦੇ ਵਿੱਚ ਨਾ ਲਿਆ ਜਾਏ। ਪ੍ਰੈਸ਼ਰ ਵਧਿਆ, ਭਾਰਤ ਦਾ ਪੂਰਾ ਪ੍ਰੈਸ਼ਰ, ਲੋਕਾਂ ਦਾ ਪੂਰਾ ਪ੍ਰੈਸ਼ਰ IPL ਤੇ ਗਿਆ ਤੇ ਸ਼ਾਹਰੁਖ ਖਾਨ ਦੀ ਟੀਮ ਤੇ ਗਿਆ ਤੇ ਆਖਿਰਕਾਰ ਸ਼ਾਹਰੁਖ ਖਾਨ ਦੀ ਟੀਮ ਮੁਜੀਬੁਰ ਰਹਿਮਾਨ ਨੂੰ ਰਿਲੀਵ ਕਰ ਦਿੰਦੀ ਹੈ, ਯਾਨੀ ਕਿ ਉਹਦੀ IPL ਚੋਂ ਛੁੱਟੀ ਕਰ ਦਿੰਦੀ ਹੈ। ਇਸ ਗੱਲ ਤੋਂ ਪੂਰਾ ਬੰਗਲਾਦੇਸ਼ ਤੇ ਬੰਗਲਾਦੇਸ਼ ਦੀ ਕ੍ਰਿਕਟ ਟੀਮ ਤੇ ਬੰਗਲਾਦੇਸ਼ ਦਾ ਕ੍ਰਿਕਟ ਬੋਰਡ ਤਿਲਮਿਲਾ ਉੱਠਿਆ ਤੇ ਬੰਗਲਾਦੇਸ਼ ਨੇ ਵੀ ਪਾਕਿਸਤਾਨ ਦੇ ਤਰਜ਼ ਤੇ ਇਹ ਕਹਿ ਦਿੱਤਾ ਕਿ ਭਾਰਤ ਦੇ ਵਿੱਚ ਜੇਕਰ ਸਾਡੀ ਟੀਮ ਖੇਡਣ ਆਉਂਦੀ ਹੈ, T20 world cup ਜਿਹੜਾ ਇਸ ਵੇਲੇ ਚੱਲ ਰਿਹਾ, ਤਾਂ ਸਾਡੀ ਟੀਮ ਦੀ ਸੁਰੱਖਿਆ ਨੂੰ ਖਤਰਾ। ਬੰਗਲਾਦੇਸ਼ ਨੇ ਵੀ ਪਾਕਿਸਤਾਨ ਦੀ ਤਰਜ਼ ਤੇ ਇਹ ਕਹਿ ਦਿੱਤਾ ਕਿ ਅਸੀਂ ਵੀ ਭਾਰਤ ਦੇ ਵਿੱਚ ਮੁਕਾਬਲੇ ਨਹੀਂ ਖੇਡਾਂਗੇ, ਸਾਡੇ ਮੈਚ ਵੀ ਸ਼੍ਰੀਲੰਕਾ ਦੇ ਵਿੱਚ ਕਰਾਏ ਜਾਣ, ਕਿਉਂਕਿ ਦੋਨੋਂ ਦੇਸ਼ ਨੇ, ਸ਼੍ਰੀਲੰਕਾ ਤੇ ਇੰਡੀਆ, ਦੋਹੇ ਇਸ ਵਰਲਡ ਕੱਪ ਨੂੰ ਹੋਸਟ ਕਰ ਰਹੇ ਨੇ ਤੇ ਪਾਕਿਸਤਾਨ ਦੇ ਜਿੰਨੇ ਵੀ ਮੈਚ ਨੇ ਗਰੁੱਪਸ ਦੇ ਵਿੱਚ, ਉਹ ਸਾਰੇ ਮੈਚ ਪਾਕਿਸਤਾਨ ਕੋਲੰਬੋ ਦੇ ਵਿੱਚ ਖੇਡ ਰਿਹਾ, ਸ਼੍ਰੀਲੰਕਾ ਦੇ ਵਿੱਚ ਖੇਡ ਰਿਹਾ ਸੀ। ਸੋ ਇਸੇ ਨੂੰ ਦੇਖਦੇ ਆ ਬੰਗਲਾਦੇਸ਼ ਨੂੰ ਵੀ ਇਹ ਗਲਤਫਹਿਮੀ ਹੋ ਗਈ ਕਿ ਜੇਕਰ ਅਸੀਂ ਵੀ ICC ਦੇ ਅੱਗੇ ਇਹ ਡਿਮਾਂਡ ਰੱਖ ਦਾਂਗੇ ਤਾਂ ਫਿਰ ਸਾਡੀ ਵੀ ਪੂਰੀ ਹੋ ਜੂ, ਅਸੀਂ ਵੀ ਭਾਰਤ 'ਚ ਖੇਡਾਂਗੇ ਨਹੀਂ, ਅਸੀਂ ਵੀ ਸ਼੍ਰੀਲੰਕਾ ਦੇ ਵਿੱਚ ਜਾ ਕੇ ਖੇਡਾਂਗੇ। ਪਰ ICC ਦਾ ਮੂਡ ਕੁਝ ਹੋਰ ਸੀ। ICC ਨੂੰ ਜਦੋਂ ਬੰਗਲਾਦੇਸ਼ ਟੀਮ ਦੀ ਇਹ ਸ਼ਰਤ ਪਤਾ ਲੱਗੀ ਤਾਂ ICC ਨੇ ਕਹਿ ਦਿੱਤਾ ਸਾਫ਼ ਤੌਰ ਤੇ ਕਿ ਬਈ ਦੇਖੋ, ਖੇਡਣਾ ਤਾਂ ਖੇਡੋ, ਨਹੀਂ ਤੁਸੀਂ ਬਾਹਰ ਹੋ ਜਾਓ ਟੂਰਨਾਮੈਂਟ ਤੋਂ ਤੇ ਤੁਹਾਡੀ ਜਗ੍ਹਾ ਅਸੀਂ ਕਿਸੇ ਹੋਰ ਟੀਮ ਨੂੰ ਸ਼ਾਮਿਲ ਕਰ ਲਾਂਗੇ। ਤਾਂ ਫਿਰ ਇਸੇ ਗੱਲ ਕਰਕੇ ICC ਨੇ ਵਰਲਡ T20 ਜਿਹੜਾ ਵਰਲਡ ਕੱਪ 2026 ਵਾਲਾ ਚੱਲ ਰਿਹਾ, ਉਸ ਦੇ ਵਿੱਚੋਂ ਬੰਗਲਾਦੇਸ਼ ਦੀ ਟੀਮ ਨੂੰ ਬਾਹਰ ਕੱਢਤਾ ਤੇ ਉਹਦੀ ਜਗ੍ਹਾ ਤੇ ਸਕਾਟਲੈਂਡ ਦੀ ਟੀਮ ਨੂੰ ਐਂਟਰੀ ਦੇ ਦਿੱਤੀ ਤੇ ਹੁਣ ਬੰਗਲਾਦੇਸ਼ ਦੀ ਥਾਂ ਤੇ ਸਕਾਟਲੈਂਡ ਦੀ ਟੀਮ ਵਰਲਡ ਕੱਪ ਦੇ ਮੈਚ ਖੇਡ ਰਹੀ ਹੈ। ਦੂਸਰੇ ਪਾਸੇ ਪਾਕਿਸਤਾਨ ਲਗਾਤਾਰ ਇਹ ਕਹਿ ਰਿਹਾ ਸੀ ਕਿ ਅਸੀਂ ਮੈਚ ਨਹੀਂ ਖੇਡਣਾ। ਉਹਦੇ ਬਹੁਤ ਸਾਰੇ ਹਵਾਲੇ ਮੈਂ ਦੱਸਿਆ ਕਿ ਪਾਕਿਸਤਾਨ ਦੇ ਰਿਹਾ ਸੀ। ਇੱਕ ਸ਼ਰਤ ਪਾਕਿਸਤਾਨ ਨੇ ਇਹ ਵੀ ਰੱਖੀ ਕਿ ਜੀ ਜਦੋਂ ਅਸੀਂ ਮੈਚ ਖੇਡਦੇ ਹਾਂ ਇੰਡੀਆ ਦੀ ਕ੍ਰਿਕਟ ਟੀਮ ਦੇ ਨਾਲ, ਤਾਂ ਮੈਚ ਖਤਮ ਹੋਣ ਤੋਂ ਬਾਅਦ ਇੰਡੀਆ ਦੇ ਜਿਹੜੇ ਪਲੇਅਰ ਨੇ ਉਹ ਸਾਡੇ ਨਾਲ ਹੱਥ ਨਹੀਂ ਮਿਲਾਉਂਦੇ, ਉਹ ਹੱਥ ਮਿਲਾਉਣ। ਇਹਨਾਂ ਸਾਰੀਆਂ ਸ਼ਰਤਾਂ ਨੂੰ ICC ਨੇ ਇੱਕ ਪਾਸੇ ਰੱਖ ਦਿੱਤਾ। ਸਾਫ਼ ਤੌਰ ਤੇ ਪਾਕਿਸਤਾਨ ਨੂੰ ਕਹਿ ਦਿੱਤਾ ਸੀ ਕਿ ਜੇ ਖੇਡਣਾ ਤਾਂ ਖੇਡੋ, ਨਹੀਂ ਤੁਹਾਡਾ ਹਸ਼ਰ ਵੀ ਫਿਰ ਬੰਗਲਾਦੇਸ਼ ਵਰਗਾ ਹੀ ਹੋਊਗਾ। ਫਿਰ ਆਖਿਰਕਾਰ ਹੁੰਦਾ ਕੀ ਹੈ? ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇੱਕ ਸਟੇਟਮੈਂਟ ਜਾਰੀ ਕਰਦੇ ਨੇ ਜਿਸ 'ਚ ਕਿਹਾ ਜਾਂਦਾ ਹੈ ਕਿ ਕ੍ਰਿਕਟ ਦੀ ਸਪਿਰਿਟ ਨੂੰ ਅਸੀਂ ਜਿੰਦਾ ਰੱਖਣ ਦੇ ਲਈ ਇੰਡੀਆ ਦੇ ਖਿਲਾਫ ਹੈ ਜਿਹੜਾ ਕੋਲੰਬੋ 'ਚ ਮੈਚ ਆ 15 ਫਰਵਰੀ ਵਾਲਾ, ਉਹ ਅਸੀਂ ਖੇਡਾਂਗੇ। ਪਾਕਿਸਤਾਨ ਇਹ ਕਹਿ ਰਿਹਾ ਕਿ ਦੇਖੋ ਜੀ, ਸਾਨੂੰ ਤਾਂ ਸ਼੍ਰੀਲੰਕਾ ਕ੍ਰਿਕਟ ਬੋਰਡ ਨੇ ਬਹੁਤ ਪ੍ਰੈਸ਼ਰ ਪਾਇਆ ਜਾਂ ਉਹਨਾਂ ਨੇ ਕਿਹਾ ਕਿ ਇੱਦਾਂ ਨਹੀਂ ਕਰਨਾ ਚਾਹੀਦਾ। ਬੰਗਲਾਦੇਸ਼ ਜਿਹੜਾ ਸਾਡਾ ਭਰਾ ਹੈ, ਉਹਨਾਂ ਦੇ ਕ੍ਰਿਕਟ ਬੋਰਡ ਨੇ ਵੀ ਸਾਡੇ ਤੇ ਇਹ ਗੱਲ ਕਹੀ।
ਕਿ ਪਾਕਿਸਤਾਨ ਨੂੰ ਭਾਰਤ ਦੇ ਨਾਲ ਮੈਚ ਖੇਡਣਾ ਚਾਹੀਦਾ। ਇਸ ਤੋਂ ਇਲਾਵਾ ਉਹਨਾਂ ਨੇ ਇੱਕ ਦੋ ਹੋਰ UAE ਦੇਸ਼ ਦਾ ਜ਼ਿਕਰ ਵੀ ਕੀਤਾ ਕਿ ਉਸ ਦੇਸ਼ ਦੇ ਕ੍ਰਿਕਟ ਬੋਰਡ ਨੇ ਵੀ ਸਾਨੂੰ ਕਿਹਾ ਕਿ ਇਹ ਮੈਚ ਰੱਦ ਨਹੀਂ ਹੋਣਾ ਚਾਹੀਦਾ, ਖੇਡਣਾ ਚਾਹੀਦਾ ਤੇ ਇਸੇ ਕਰਕੇ ਅਸੀਂ ਕ੍ਰਿਕਟ ਦੀ ਸਪਿਰਿਟ ਨੂੰ ਜਿੰਦਾ ਰੱਖਣ ਦੇ ਲਈ ਭਾਰਤ ਦੇ ਖਿਲਾਫ ਅਸੀਂ ਖੇਡਾਂਗੇ। 15 ਫਰਵਰੀ ਨੂੰ ਦੋਸਤੋ ਇਹ ਮੈਚ ਹੋਣਾ। ਕੋਲੰਬੋ ਦੇ ਪ੍ਰੇਮਦਾਸਾ ਸਟੇਡੀਅਮ ਦੇ ਵਿੱਚ ਮੈਚ ਸ਼ਾਮ 7 ਵਜੇ ਭਾਰਤੀ ਸਮੇਂ ਅਨੁਸਾਰ ਖੇਡਿਆ ਜਾਊਗਾ। ਤੇ ਇੱਕ ਗੱਲ ਹੋਰ ਵੀ ਹੈ, ਜਿਹੜੇ ਭਾਰਤ ਦੇ ਲੋਕ ਕਹਿ ਰਹੇ ਨੇ ਕਿ ਭਾਰਤ ਦੀ ਕ੍ਰਿਕਟ ਟੀਮ ਦੀ ਮੌਜੂਦਾ ਫਾਰਮ ਨੂੰ ਦੇਖ ਕੇ, ਜਿਹੜੀ ਫਾਰਮ ਭਾਰਤ ਨੇ ਨਿਊਜ਼ੀਲੈਂਡ ਦੇ ਵਿਰੁੱਧ ਦਿਖਾਈ ਹੈ ਇੰਡੀਆ ਦੇ ਵਿੱਚ ਜਿਹੜੀ ਸੀਰੀਜ਼ ਹੋਈ ਇਸ ਤੋਂ ਪਹਿਲਾਂ, ਕਿ ਉਸ ਨੂੰ ਦੇਖ ਕੇ ਪਾਕਿਸਤਾਨ ਤੇ ਪਾਕਿਸਤਾਨ ਦੀ ਟੀਮ ਘਬਰਾ ਗਈ ਹੈ। ਪਾਕਿਸਤਾਨ ਦੀ ਟੀਮ ਨੂੰ ਲੱਗਦਾ ਕਿ ਜਿਹੜੀ ਟੀਮ 300 ਦੇ ਕਰੀਬ 20 ਓਵਰਾਂ 'ਚ ਸਕੋਰ ਬਣਾ ਰਹੀ ਹੈ, ਉਹ ਸਾਡਾ ਹਾਲ ਕੀ ਕਰੂਗੀ? ਕਿਉਂਕਿ ਹੋਰ ਕਿਸੇ ਮੈਚ ਦੇ ਵਿੱਚ ਭਾਰਤੀ ਕ੍ਰਿਕਟ ਟੀਮ ਹਾਰ ਜੇ ਤਾਂ ਵੱਖਰੀ ਗੱਲ ਹੈ, ਪਰ ਵਰਲਡ ਕੱਪ ਦੇ ਵਿੱਚ ਭਾਰਤ ਦਾ ਪਾਕਿਸਤਾਨ ਦੇ ਖਿਲਾਫ ਜਿਹੜਾ ਰਿਕਾਰਡ ਆ, ਉਹ ਸ਼ਾਨਦਾਰ ਹੈ। ਭਾਰਤ 99% ਵਰਲਡ ਕੱਪ ਦੇ ਵਿੱਚ ਪਾਕਿਸਤਾਨ ਦੇ ਖਿਲਾਫ ਜਿਹੜੇ ਮੈਚ ਹੁੰਦੇ ਨੇ, ਉਹਨਾਂ ਨੂੰ ਜਿੱਤਦਾ ਆ ਰਿਹਾ। ਸੋ ਇੱਕ ਗੱਲ ਇਹ ਵੀ ਸੀ ਕਿ ਪਾਕਿਸਤਾਨ ਨੂੰ ਲੱਗਦਾ ਸੀ ਕਿ ਬਈ ਬੇਇੱਜ਼ਤੀ ਜ਼ਰੂਰ ਕਰਾਉਣੀ ਆ, ਐਦੋਂ ਤਾਂ ਜੇ ਪੁਆਇੰਟ ਹੀ ਦੇਣਾ ਤਾਂ ਵੈਸੇ ਹੀ ਨਾ ਖੇਡ ਕੇ ਦੇ ਦਿੰਦੇ ਆ। ਪਰ ICC ਦਾ ਬਹੁਤ ਵੱਡਾ ਪ੍ਰੈਸ਼ਰ ਸੀ। ICC ਨੇ ਕਹਿ ਦਿੱਤਾ ਸੀ ਕਿ ਜੇਕਰ ਪਾਕਿਸਤਾਨੀ ਟੀਮ ਭਾਰਤ ਦੇ ਖਿਲਾਫ ਮੈਚ ਨਹੀਂ ਖੇਡਦੀ ਤਾਂ ਉਸ ਨੂੰ ਵੱਡੇ ਹਰਜਾਨੇ ਭੁਗਤਣੇ ਪੈਣਗੇ। ICC ਦੇ ਵਿੱਚ ਜਿਹੜੇ ਅਹੁਦੇ ਮਿਲਦੇ ਨੇ, ਉਹਨਾਂ ਅਹੁਦਿਆਂ ਤੋਂ ਵੀ ਛੁੱਟੀ ਪਾਕਿਸਤਾਨ ਦੀ ਪੱਕੀ ਹੋ ਸਕਦੀ ਸੀ। ਸੋ ਇਹ ਜਿਹੜਾ ਪ੍ਰੈਸ਼ਰ ਪਿਆ, ਉਸ ਤੋਂ ਇਲਾਵਾ ਦੋਨੋਂ ਦੇਸ਼ਾਂ ਦੇ ਜਿਹੜੇ ਲੋਕ ਨੇ, ਜਿਹੜੇ ਕ੍ਰਿਕਟ ਪ੍ਰੇਮੀ ਨੇ, ਉਹ ਕੁਝ ਹੋਰ ਸੋਚਦੇ ਨੇ। ਉਹ ਸੋਚਦੇ ਨੇ ਕਿ ਮੈਚ ਦੇ ਵਿੱਚ ਜਿੱਤ ਹਾਰ ਬਣੀ ਹੁੰਦੀ ਹੈ, ਪਰ ਕ੍ਰਿਕਟ ਟੀਮਾਂ ਨੂੰ ਖੇਡਣਾ ਚਾਹੀਦਾ ਇਸੇ ਤਰੀਕੇ ਦੇ ਨਾਲ। ਸੋ ਕਿਉਂਕਿ ਇੱਕ ਹਾਈ ਪ੍ਰੈਸ਼ਰ ਮੈਚ ਹੁੰਦਾ ਵਰਲਡ ਕੱਪ ਦੇ ਵਿੱਚ, ਜਦੋਂ ਵੀ ਇੰਡੀਆ ਤੇ ਪਾਕਿਸਤਾਨ ਦਾ ਮੈਚ ਹੁੰਦਾ, ਬਹੁਤ ਸਾਰੇ ਕਰੋੜਾਂ ਲੋਕ ਪਾਕਿਸਤਾਨ ਦੇ ਵਿੱਚ ਵੀ ਨੇ, ਕਰੋੜਾਂ ਲੋਕ ਇੰਡੀਆ ਦੇ ਵਿੱਚ ਵੀ ਕ੍ਰਿਕਟ ਪ੍ਰੇਮੀ ਨੇ, ਜਿਹੜੇ ਇਸ ਮੈਚ ਨੂੰ ਦੇਖਣਾ ਚਾਹੁੰਦੇ ਸੀ, ਜਿਹੜੇ ਨਿਰਾਸ਼ ਹੋ ਗਏ ਸੀ ਕਿ ਜਦੋਂ ਇਹ ਮੈਚ ਪਾਕਿਸਤਾਨ ਨੇ ਖੇਡਣ ਤੋਂ ਇਨਕਾਰ ਕਰ ਦਿੱਤਾ ਸੀ। ਪਰ ਹੁਣ ਕਿਉਂਕਿ ਪਾਕਿਸਤਾਨ ਨੇ ਹਾਮੀ ਭਰਤੀ ਹੈ ਕਿ ਅਸੀਂ ਮੈਚ ਖੇਡਾਂਗੇ, ਤਾਂ ਉਹਨਾਂ ਲੱਖਾਂ ਕਰੋੜਾਂ ਫੈਨ ਦੇ ਚਿਹਰੇ ਵੀ ਖਿੜੇ ਨੇ ਜਿਹੜੇ ਦੇਖਣਾ ਚਾਹੁੰਦੇ ਸੀ ਭਾਰਤ ਤੇ ਪਾਕਿਸਤਾਨ ਦਾ ਮੁਕਾਬਲਾ ਕਿਸ ਤਰੀਕੇ ਦੇ ਨਾਲ ਹੁੰਦਾ। ਸੋ ਬੰਗਲਾਦੇਸ਼ ਨੂੰ ਬਚਾਉਂਦੇ ਬਚਾਉਂਦੇ ਪਾਕਿਸਤਾਨ ਤੇ ਪਾਕਿਸਤਾਨ ਕ੍ਰਿਕਟ ਬੋਰਡ ਆਪਣਾ ਨੁਕਸਾਨ ਕਰਾ ਚੱਲਿਆ ਸੀ। ਸਮਾਂ ਰਹਿੰਦੇ ਪਾਕਿਸਤਾਨ ਤੇ ਪਾਕਿਸਤਾਨੀ ਕ੍ਰਿਕਟ ਕੰਟਰੋਲ ਬੋਰਡ ਨੇ ਇਹ ਫੈਸਲਾ ਲਿਆ ਤੇ ਬਚਾਅ ਕਰ ਲਿਆ ਆਪਣਾ ਵੀ, ਤੇ ਕਿਤੇ ਨਾ ਕਿਤੇ ਕ੍ਰਿਕਟ ਦਾ ਵੀ ਬਚਾਅ ਹੋਇਆ, ਕਿਉਂਕਿ ਕ੍ਰਿਕਟ ਦਾ ਜੇਕਰ ਇਹ ਮੈਚ ਨਾ ਹੁੰਦਾ ਤਾਂ T20 world cup 2026 ਸ਼ਾਇਦ ਕਿਤੇ ਨਾ ਕਿਤੇ ਅਧੂਰਾ ਰਹਿੰਦਾ। ਸੋ ਤੁਹਾਨੂੰ ਇਸ ਖਬਰ ਤੋਂ ਬਾਅਦ ਜਾਣ ਕੇ ਕਿਵੇਂ ਲੱਗਿਆ? ਕਿੰਨੀ ਕੁ ਤੁਸੀਂ ਬੇਸਬਰੀ ਦੇ ਨਾਲ ਇੰਤਜ਼ਾਰ 15 ਫਰਵਰੀ ਦੇ ਇਸ ਭਾਰਤ ਪਾਕਿਸਤਾਨ ਵਾਲੇ ਮੈਚ ਦਾ ਕਰ ਰਹੇ ਹੋ? ਜ਼ਰੂਰ ਦੱਸਿਓ ਤੁਹਾਨੂੰ ਇਹ ਕੀ ਲੱਗਦਾ ਕਿ ਕਿਸ ਤਰੀਕੇ ਦਾ ਇਹ ਮੁਕਾਬਲਾ ਹੋਊਗਾ। ਜਿਸ ਤਰੀਕੇ ਨਾਲ ਭਾਰਤੀ ਕ੍ਰਿਕਟ ਟੀਮ ਦੀ ਫਾਰਮ ਚੱਲ ਰਹੀ ਹੈ, ਤੁਹਾਨੂੰ ਲੱਗਦਾ ਕਿ 300 ਦੇ ਕਰੀਬ ਜਾਂ 300 ਤੋਂ ਪਾਰ ਵੀ ਜਿਹੜੀ ਭਾਰਤੀ ਟੀਮ ਹੈ ਉਹ ਪਾਕਿਸਤਾਨ ਦੇ ਮੁਕਾਬਲੇ ਸਕੋਰ ਕਰ ਸਕਦੀ ਹੈ?